यानो प्यार प्रिय सत श्री अकाल जी रब ने बनाई है जोड़ी चैनल पे आज दी पहली प्रोफाइल लड़का अमरता रेड इटली पीआर जन्म तिथि 1995 हाइट 5 फुट 9 इंच पढ़ाई बीएससी आईटी कास्ट जर्सी गोर गोरटिलो वजन 1.5 किला एरिया बड़ेंड़ा सारा परिवार गुरसिख परिवार मेंबर पिता माता तेंपना मैरिड दो इटली मांग एरिया परिवार को तो लड़की की ढूंढ है ਲੜਕੀ ਅਮਰਤਾਰੀ ਜਮਾ ਸਗੰਧੀ ਚਾਹਵਨ ਹੋਵੇ ਇਹਨਾਂ ਲਈ ਕੋਈ ਮੰਗਨੇ ਮੋਬਾਈਲ ਨੰਬਰ 70872 1272 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਕੋਰ ਲੜਕੀ ਅਮਰੀਕਾ ਰਿਪਰਮੈਂਟ ਨੇ ਉਮਰ 26 ਸਾਲ ਹਾਈਟ 5 ਫੁੱਟ 5 ਇੰਚ ਕਾਸਟ ਸਿੱਖ ਏਰੀਆ ਬਟਿੰਡਾ ਪੜਾਈ ਅਮਰੀਕਾ ਵਿੱਚ ਕੰਪਲੀਟ ਕੀਤੀ ਨੌਕਰੀ ਆਈਟੀ ਕੰਪਨੀ ਐਕਸਚੇਂਜ ਇੰਡੀਆ ਜੋਬ ਦਾ ਐਕਸਪੀਰੀਅੰਸ ਹੈ ਮੰਗਰ ਵਿਦੇਸ਼ ਪਰਿਵਾਰ ਤੋਂ ਪੜਿਆ ਲਿਖਿਆ ਅਮਰੀਕਾ ਸਿਟੀਜ਼ਨ ਜਾਂ ਪੀਆਰ ਲੜਕਾ ਹੋਵੇ ਲੜਕੇ ਦਾ ਆਪਣਾ ਘਰ ਹੋਵੇ ਲੜਕੀ ਦੀ ਉਮਰ ਸਬਤ ਤੋਂ 23 ਵਿੱਚ ਹੋਵੇ ਅਨਮੈਰਿਡ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 99145 08828 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਲੜਕਾ ਕੈਨੇਡਾ ਵਰਪਮੈਂਟ ਦੀ ਜਾਂਤੀ 2391996 ਪੜਾਏ ਡੀਪਮ ਕਾਮ ਕੈਨੇਡਾ ਕਾਸਟ ਨਾਈ ਪਰਿਵਾਰ ਮੈਂਬਰ ਪਿਤਾ ਨੌਕਰੀ ਟੂ ਰਟਾਇਰ ਮਾਤਾ ਹਾਊਸ ਵਾਈਫਰ ਦੋ ਪ੍ਰਾਇਮਰੀ ਸਾਰਾ ਪਰਿਵਾਰ ਰਾਧਾ ਸਵਾਮੀ ਮੰਗ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਦੀ ਲੋੜ ਹੈ ਇਹਨਾਂ ਨੂੰ ਜਾਤੀ ਵੰਦਨ ਨਹੀਂ ਇਹਨਾਂ ਦਾ ਮੋਬਾਈਲ ਨੰਬਰ +14386802524 ਦੂਜਾ ਮੋਬਾਈਲ ਨੰਬਰ 9992921529 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਕੌਰ ਕੈਨੇਡਾ ਸਿਟੀਜ਼ਨ ਲੜਕੀ ਜਨਮ ਤਰੀਕ 15 11 1991 ਹਾਈਟ 5 ਫੁੱਟ 10 ਇੰਚ ਕਾਸਟ ਰਵੀਦਾਸੀ ਸਿੱਕ ਪੜਾਈ ਐਮ ਐਸ ਸੀ ਫਿਜ਼ਿਕਸ ਐਂਡ ਇਲੈਕਟ੍ਰੋਨਿਕਸ ਵੀਯੂ ਚੰਡੀਗੜ੍ਹ ਕੰਮ ਆਰ ਵੀ ਸੀ ਬੈਂਕ ਕੈਨੇਡਾ ਵਰਕ ਫਰਮ ਰੋਮ ਡਾਲਰ 50000 60000 ਸਾਲਾਨਾ ਪਰਿਵਾਰ ਮੈਂਬਰ ਇੱਕ ਪ੍ਰਾਨ ਮੈਰਿਟ ਕੈਨੇਡਾ ਸਿਟੀਜ਼ਨ ਮਾਨਤ ਅਗਰਵਾਲ ਪਰਿਵਾਰ ਤੋਂ ਪੜ੍ਹਿਆਲੀ ਕੇ ਲੜਕਾ ਕੈਨੇਡਾ ਸਿਟੀਜ਼ਨ ਚਾ ਪੀਆਰ ਨੰਬਰ ਪਰਮੈਂਟਿਵ ਹੋਵੇ ਮਾਲਵੇ ਏਰੀਆ ਵਿੱਚੋਂ ਵਿਦੇਸ਼ ਜਾਣ ਦਾ ਚਾਹਵਨ ਹੋਵੇ ਪਰਿਵਾਰ ਦਾ ਮੋਬਾਈਲ ਨੰਬਰ 70879 77601 ਉਹ ਵਟਸਐਪ ਨੰਬਰ 'ਤੇ ਤੁਸੀਂ ਪਰਿਵਾਰ ਤੋਂ ਜਾਣਕਾਰੀ ਲੈ ਸਕਦੇ ਹੋ ਮੈਰਿਜ ਵੀਰੋ ਤੇ ਵਿਚੋਲੇ ਪਰਿਵਾਰ ਨੂੰ ਸੰਪਰਕ ਨਾ ਕਰਨ ਨਾਮ ਸਿੰਘ ਜਰਮ ਤਰੀਕ 2/9/1999 ਹਾਈਟ 5 ਫੁੱਟ 11 ਇੰਚ ਕਾਸਟ 86 ਏਰੀਆ ਰਾਈਟ ਕੋਰ ਲੁਧਿਆਣਾ ਪੜਾਈ ਪਲੱਸ 2 ਡਿਪਲੋਮਾ ਕੰਪਿਊਟਰ ਡਿਪਲੋਮਾ ਇਨ ਬਿਲਡਿੰਗ ਕੰਮ ਕਿਤੇ ਵਾਲੀ ਜ਼ਮੀਨ 7.5 ਕਿੱਲੇ ਪਰਿਵਾਰ ਮੈਂਬਰ ਪਿਤਾ ਕਿਤੇ ਵਾਲੀ ਕਰਦੇ ਨੇ ਮਾਤਾ ਹਾਊਸ ਬਾਇਓ ਇੱਕ ਪੈਨ ਕਨੇਡਾ ਮੰਗ ਵਧੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗਨੇ ਇਹਨਾਂ ਦਾ ਮੋਬਾਈਲ ਨੰਬਰ 9903399198 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਉਹ ਸਿੰਘ ਲੜਕਾ ਇਟਲੀ ਸਿਟੀਜ਼ਨ ਜਨਤੀਕ 1999 ਹਾਈਟ 5 ਫੁੱਟ 7 ਇੰਚ ਜ਼ਿਲ੍ਹਾ ਕੰਨਾ ਘਰ ਪੰਜਾਬ ਘਰ ਇਟਲੀ ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ ਲੜਕੀ ਇਟਲੀ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ ਕੋਈ ਬੱਚਾ ਨਾ ਹੋਵੇ ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਲੜਕਾ ਪਹਿਲਾ ਮੈਰਿਟ ਚੇਹੇ ਸਾਲ ਦਾ ਬੱਚਾ ਇਟਲੀ ਮਾ ਕੋਲ ਇਹਨਾਂ ਦਾ ਮੋਬਾਈਲ ਨੰਬਰ 00393752733850 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਕੌਰ ਕੈਨੇਡਾ ਸਿਟੀਜ਼ਨ ਲੜਕੀ ਜਨਮ ਤਰੀਕ 15 11 1991 ਹਾਈਟ 5 ਫੁੱਟ 10 ਇੰਚ ਕਾਸਟ ਰਵੀਦਾਸੀ ਸਿੱਕ ਪੜਾਈ ਐਮ ਐਸ ਸੀ ਫਿਜ਼ਿਕਸ ਐਂਡ ਇਲੈਕਟ੍ਰੋਨਿਕਸ ਵੀਯੂ ਚੰਡੀਗੜ੍ਹ ਕੰਮ ਆਰ ਵੀ ਸੀ ਵੈ ਕੈਨੇਡਾ ਵਰਕ ਫਾਰਮ ਯੋਨ ਡਾਲਰ 50000 60000 ਸਾਲਾਨਾ ਪਰਿਵਾਰ ਮੈਂਬਰ ਇੱਕ ਪ੍ਰਾਨ ਮੈਰਿਟ ਕੈਨੇਡਾ ਸਿਟੀਜ਼ਨ ਮਨ ਅਗੜੀ ਪਰਿਵਾਰ ਤੋਂ ਪੜਿਆ ਲਿਖਿਆ ਲੜਕਾ ਕੈਨੇਡਾ ਸਿਟੀਜ਼ਨ ਚਾ ਪੀ ਆਰ ਜਾਂ ਪਰਮੈਂਟਿਵ ਹੋਵੇ ਮਾਲਵੇ ਏਰੀਆ ਵਿੱਚੋਂ ਵਿਦੇਸ਼ ਜਾਣ ਦਾ ਚਾਹਵਨ ਹੋਵੇ ਪਰਿਵਾਰ ਦਾ ਮੋਬਾਈਲ ਨੰਬਰ 70879 77601 ਵਟਸਐਪ ਨੰਬਰ 'ਤੇ ਤੁਸੀਂ ਪਰਿਵਾਰ ਤੋਂ ਜਾਣਕਾਰੀ ਲੈ ਸਕਦੇ ਹੋ ਮੈਰਿਜ ਵੀਰੋ ਤੇ ਵਿਚੋਲੇ ਪਰਿਵਾਰ ਨੂੰ ਸੰਪਰਕ ਨਾ ਕਰਨ ਲੜਕਾ ਅਤਲਕਸੁਰਾ ਰਾਦਰਸਵਾਮੀ ਪਰਿਵਾਰ ਜਨਮ ਤਰੀਕ 16 12 1994 ਹਾਈਟ 5 ਫੁੱਟ 6 ਇੰਚ ਜਨਮ ਟਾਈਮ 10:30 ਪੀ.ਐਮ ਜਨਮ ਸਥਾਨ ਫ੍ਰੀਕੋ ਪੜਾਈ ਬੀ.ਕਾਮ ਏਰੀਆ ਰਾਮਪੁਰਾਪੁਰ ਕਾਮ ਬਿਜ਼ਨਸ ਇਨ ਰੈਡੀਮੇਡ ਕਾਰਮੈਂਟ ਸ਼ੋਰੂਮ ਰਾਮਪੁਰਾਪੁਰ ਪਰਿਵਾਰ ਮੈਂਬਰ ਪਿਤਾ ਦਾ ਆਪਣਾ ਬਿਜ਼ਨਸ ਮਾਤਾ ਹਾਊਸ ਵਾਈਫ ਇੱਕ ਪ੍ਰਾ ਅਨਮੈਰਿਡ ਮੰਗਵਨੀ ਪਰਵਾਰ ਤੋਂ ਪੜ੍ਹੇ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 9814321285 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਕਿ ਕੈਨੇਡਾ ਵਰਕ ਪਰਮਿਟ ਤੇ ਜਰਨਕ 2000 ਹਾਈਟ ਪੰਜਪੁਰ ਸਾਤੀ ਇੰਚ ਕਾਸਟ 8 1/4 ਗੋਤ ਬਰਾੜ ਏਰੀਆ ਫੀਟਕੋਟ ਮਾਗ ਵਧਿਆ ਪਰਿਵਾਰ ਤੋਂ ਪੜੇ ਲਿਕੇ ਲੜਕੇ ਦੀ ਲੋੜ ਹੈ ਲੜਕਾ ਕੈਨੇਡਾ ਅਪੀਅਰ ਹੋਵੇ ਲੜਕੇ ਕੋਲ ਜ਼ਮੀਨ 20 ਏਕੜ ਆਉਂਦੀ ਹੋਣ ਇਹਨਾਂ ਦਾ ਮੋਬਾਈਲ ਨੰਬਰ 94639 8006 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਕਾਗਨੇ ਨਾਮ ਪਿਆਰ ਜੰਤੀ 1996 ਹਾਈ ਟੋ ਫਨਪੁਰ ਸਤਿੰਚ ਕਾਸਟ ਜਰਸੀ ਖੇਰੀਆ ਰਾਏਕੋਟ ਪੁਧਿਆਨਾ ਪੜਾਈ ਵੀਟੈਕ ਕਮ ਸ਼ੋਰ ਸੁਪਰਵਾਈਜ਼ਰ ਮੇਨ ਚਾਹ ਕਿਲੇ ਪਰਵਾਰ ਮੈਂਬਰ ਪਿਤਾ ਮਾਤਾ ਮੰਗਵਰਦੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦਿ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 731414001 ਉਸੇ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈਸਨਤੀ ਕਸ਼ੀ 1299 ਵਿੱਚ ਹਾਈਡਾ ਪਾਇਨਕੋਟ ਗਿਆ ਰਹੀ ਹੁੱਚ ਪੜਾਈ ਬੀ ਕਾਮ ਕਮ ਆਨਲਾਈਨ ਤੇ ਜੋਬ ਕਰਦਾ ਜਮੀਨ ਦਾ ਸਿੱਕਲੇ ਦੁਕਾਨ ਤੇ ਸ਼ਹਿਰ ਵਿੱਚ ਪ੍ਰਾਪਰਟੀ ਪਰਿਵਾਰ ਮੈਂਬਰ ਪਿਤਾ ਮਾਤਾ ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ ਸਿੰਪਲ ਮੈਰिज ਇਹਨਾਂ ਨੇ ਕਹਨੀ ਹੈ ਇਹਨਾਂ ਦਾ ਮੋਬਾਈਲ ਨੰਬਰ 843783408 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਅਸਿੰਗੂ ਜਨਮ ਤਰੀਕ 1992 ਕਾਸਟ ਚੱਟ ਸਿਕ ਏਰੀਆ ਲੁਧਿਆਣਾ ਰਾਈ ਕੋਡ ਮੰਗ ਅਵਧੀਆ ਪਰਵਾਰ ਕੋ ਲੜਕੀ ਦੀ ਲੋੜ ਹੈ ਲੜਕੀ ਗ੍ਰੀਵ ਕਰਦੀ ਹੋਏ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 991 45 22 568 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਇਹ ਸਿੰਘ ਲੜਕਾ ਅਮਰੀਕਾ ਸਿਟੀਜ਼ਨ ਜਨਮ 3 1996 ਕਾਸਟ ਖੱਤਰੀ ਸਿੱਖਾ ਪੜਾਈ ਗ੍ਰੈਜੂਏਸ਼ਨ ਅਮਰੀਕਾ ਪਰਿਵਾਰ ਮੈਂਬਰ ਦੋ ਪਹਿਨਾ ਮੈਰਿਡ ਆਸਟ੍ਰੇਲੀਆ ਸਿਟੀਜ਼ਨ ਕਮ ਆਪਣਾ ਬਿਜ਼ਨਸ ਇਟਾਲੀਅਨ ਰੈਸਟੋਰੈਂਟ ਜਰਮਨ ਮਾਂਗੀ ਵੀਡੀਓ ਪ੍ਰੂਫ ਵਾਪਸ ਕਰੇ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +91 443465059 743 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਮੈਰਿਜ ਰੂਲ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਨਾਮ ਸਿੰਘ ਜਨਮ ਤਰੀਕ 27 11 1985 ਹਾਈਟ 5 ਫੁੱਟ 10 ਇੰਚ ਏਰੀਆ ਮਲੇਰ ਕੋਟਲਾ ਕਾਸਟ ਸਿੰਬਾ ਸਿੱਖ ਪੜ੍ਹਾਈ ਐਮ ਐਸ ਸੀ ਫਿਜ਼ਿਕਸ ਬੀ ਐਡ ਕਾਮ ਲੈਕਚਰਰ ਪ੍ਰਾਈਵੇਟ ਸਕੂਲ ਪਰਵਾਰ ਮੈਂਬਰ ਪਿਤਾ ਗਵਰਨਮੈਂਟ ਜੋਬ ਤੋਂ ਰਿਟਾਇਰਮੈਂਟ ਮਾਤਾ ਇੱਕ ਭਰਾ ਮੈਰਿਡ ਇੱਕ ਭੈਣ ਮੈਰਿਡ ਮੰਗ ਵਧੀਆ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ ਇਨੰਦਾਮ ਹੋਲ ਨੰਬਰ 9463045175 ਸਨਕਾ ਲੜਕਾ ਅੰਗਲੈਂਡ ਸਿਟੀਜ਼ਨ ਉਮਰ 33 ਸਾਲ ਹਾਈਟ 5 ਫੁੱਟ 9 ਇੰਚ ਏਰੀਆ ਕਪੂਟਲਾ ਕਾਸਟ 2 ਇਅਰਸਿਕ ਦਾ ਪੜਾਈ ਬੀਐਸਸੀ ਜ਼ਮੀਨ 12 ਕਿੱਲੇ ਲੜਕੇ ਦੀ ਵਧੀਆ ਜੌਬ ਪਰਿਵਾਰ ਮੈਂਬਰ ਮਾਤਾ ਪਿਤਾ ਇੱਕ ਪਰ ਆ ਸਾਰੇ ਅੰਗਲੈਂਡ ਵਿੱਚ ਸੈਟਲ ਨੇ ਸਾਰਾ ਪਰਿਵਾਰ ਅੰਬਰਤਾਰੀ ਵਧੀਆ ਪਰਵਾਰ ਤੋਂ ਸੋਨੀ ਇਸ ਨੱਕੀ ਤੇ ਕਰੇਲੂ ਤੇ ਅੰਮਰਤ ਤਾਰੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +44 9868680390 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਮੈਰਿਜ ਮੀਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਨਾਮ ਉਸ ਸਿੰਗਲ ਲੜਕਾ ਆਸਟ੍ਰੇਲੀਆ ਪੀਆਰ ਜਨਮ ਦੀ 31 10 1993 ਹਾਈਟ 6 ਫੁੱਟ 2 ਇੰਚ ਕਾਲਜ ਯਰਸੀਕਾ ਏਰੀਆ ਲੁਧਿਆਣਾ ਪੜਾਈ ਐਡਵਾਂਸ ਡਿਪਲੋਮਾ ਮਕੈਨੀਕਲ ਇੰਜੀਨੀਅਰ ਜੀਐਨਈ ਕਾਲਜ ਲੁਧਿਆਣਾ ਆਸਟ੍ਰੇਲੀਆ ਤੋਂ ਇਹਨਾਂ ਨੇ ਪੜਾਈ ਕੀਤੀ ਐਡਵਾਂਸ ਡਿਪਲੋਮਾ ਬਿਜ਼ਨਸ ਡਿਪਲੋਮਾ ਇਨ ਬਿਜ਼ਨਸ ਮੈਨੇਜਮੈਂਟ ਹੈ ਮੋਰ ਟ੍ਰੈਕਿੰਗ ਪਰ ਫਾਰ ਮੈਂਬਰ ਮਾਤਾ ਪਿਤਾ ਆਸਟ੍ਰੇਲੀਆ ਮੰਗਵੱਦੀ ਪਰਵਾਰ ਤੋਂ ਸਿੰਪਲ ਤੇ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 905731700 ਤੇ ਤਰ ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਨਦੀ 1980 इंग्लंड ਜੰਪਲ ਏਰੀਆ USHR4 ਕਾਸਟ ਜਰਸੀ ਕਗੋਤ ਸਿੱਧੂ ਕਾਮ ਵੈਂਕ ਮੈਨੇਜਰ ਲੜਕੇ ਦਾ ਤਲਾਕ ਹੋਇਆ ਮੰਗ ਵਰਿਆ ਪਰਵਾਰ ਤੋਂ ਪੜੀ ਲਿਖੀ ਅਨਮੈਰਿਡ ਲੜਕੀ ਦੀ ਲੋੜ ਹੈ ਲੜਕੀ ਦੀ ਉਮਰ ਲਗਭਗ 32-34 ਸਾਲ ਦੀ ਹੋਵੇ ਜਵਾਬਾ ਏਰੀਆ ਅਮਰਸਰ ਲੁਧਿਆਣੇ ਨੂੰ ਪਹਿਲ ਇਹਨਾਂ ਦਾ ਮੋਬਾਈਲ ਨੰਬਰ +447480573242 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਸੰਤਰੀਕ 14 April 1995 ਹਾਈਟ ਤੇ ਛੇਪੂਟ ਕਾਸਟ ਯਰ ਸਿਕ ਪੜਾਈ ਪਲੱਸ 2 ਕਮ ਡੈਰੀ ਫਾਰਮ ਜ਼ਮੀਨਾਂ 판 ਕਿਲੇ ਦੋ ਕਰਨਾਲ ਏਰੀਆ ਬਲਾਡਾ ਮਾਨਸਾ ਪਰਿਵਾਰ ਮੈਂਬਰ ਦੋ ਟਾਣਾ ਮੈਰਿੰਗ ਮੰਗ ਵਧੀਆ ਪਰਿਵਾਰ ਤੋਂ ਪੜੀ ਲਿਖੀ ਸੋਨੀ ਸੁਨੱਕੀ ਘਰੀਲੂ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ सौ चाली तेरह सत्त सौ बयाली परिवार को फोन करके इन इन्होंने तो होर जानकारी ला सकते हो लड़का यूएसए बॉर्ड न उमर पैंतीस साल हाइट पांच फुट ग्यारह इंच फास्ट ईयरस एक काम अपना बिजनेस वजिया जॉब परिवार मैंबर माता पिता एक भैन यूएसए अपना घर वधिया खादानी परिवार तो पढ़ी लिखी सोनी सनखी लड़की की लड़ है ਕਿ ਯੂਐਸਏ ਵਨ ਜਾਂ ਜੂਐਸਏ ਲੰਬੇ ਸਮੇਂ ਤੋਂ ਰਹਿੰਦੇ ਹੋ ਉਹਨਾਂ ਨੂੰ ਬੈਨ ਇਹਨਾਂ ਦਾ ਮੋਬਾਈਲ ਨੰਬਰ WhatsApp ਨੰਬਰ +15089035201 ਹੈ ਤੁਸੀਂ ਪਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ जमोद गैल मंगलीकर जन्म तरीक तेई अठ उन्नीस सौ नब्बे हाइट फुट 8 इंच कास्टामन जिला लुधियाना पढ़ाई बीटैक एम बी ए नौकरी कंपनी बीच मैनेजर लुधियाने मांग वरी परिवार को पढ़ी लिखी लड़की की लौड़ है लड़की जॉब कर दी हो मंगलीक लड़की की जरूरत है इन्हों मोबाइल नंबर सतानवे अठ सौ सतारा पंद्रह जीरो तेरह तो परिवार को फोन करके जानकारी ले सकते हो ਉਮਰ 30 1988 ਹਾਈਟ 5 ਫੁੱਟ 6 ਇੰਚ ਕਾਰਸਟਨ ਜੱਟ ਸਿੱਖ ਪੜਾਈ 10ਵੀਂ ਪਾਸ ਏਰੀਆ ਮੋਗਾ ਜ਼ਮੀਨ 8 ਕਿੱਲੇ 50 ਕਿੱਲਿਆਂ ਦੀ ਖੇਤੀ ਕਰਦੇ ਨੇ ਦੋ ਟਰੈਕਟਰ ਇੱਕ ਛੋਟਾ ਇੱਕ ਵੱਡਾ ਪਰਿਵਾਰ ਮੈਂਬਰ ਪਿਤਾ ਇੱਕ ਪਰਾਸ਼ਟ ਏਰੀਆ ਸਿਟੀਜ਼ਨ ਮੰਗਾ ਵਿਧਿਆਪੁਰ ਵਾਪਸ ਤੋਂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 9972473080 ਕੀ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ